ਹੋਰ ਤੂੰ ਮੰਜੇ ਤੇ ਮੇਰੇ ਬਰਾਬਰ ਚੜ ਕੇ ਬੈ ਗਈ ਲੈ ਕੇ ਆ ਦੀ ਗੁੱਟ ਬਣਾ ਲਾ ਭੋਰਾ ਵੇ ਬਣਾ ਲਨੀ ਆ ਮਰ ਜਣਿਆ ਅਮਲੀਆ ਅੱਜ ਤਾ ਨਾ ਨੂੰ ਕੇ ਮਰ ਜਣਿਆ ਦੁਰਗਾ ਰੰਗੀਲੇ ਹੀ ਬਣਿਆ ਬੈਠਾ ਓ ਤੂੰ ਕੀ ਗੱਲ ਕਰਦੀ ਆ ਭਗਵਾਨੇ ਦੁਰਗਾ ਰੰਗੀਲਾ ਤੇ ਯਾਰ ਦੀ ਕੀ ਰੀਜ਼ ਕਰ ਲੂ ਤੂੰ ਦੇਖਿਆ ਨਹੀਂ ਕਦੇ ਜਦੋਂ ਚੜੀਦਾ ਨਾ ਖਾ ਕੇ ਗੋਲਾ ਸਟੇਜ ਤੇ ਧੂਮਾ ਪਾ ਦਈਦੀਆਂ ਨੇ ਤੂੰ ਸੁਣੀ ਨਹੀਂ ਸਪੀਚ ਕਦੇ ਮੇਰੀ ਵੇ ਬਸ ਕਰ ਮਰਜਣਿਆ ਬਾੜਾ ਨਾ ਬੋਲ ਤੇਰੀਆਂ ਸਪੀਚਾਂ ਨੇ ਤਾਂ ਲੈ ਲੈ ਆ ਦੇਖ ਲੈ ਕੀ ਦੇ ਨਾ ਦੇ ਵੇ ਮਰਜਣਿਆ ਸਟੇਜ ਤੇ ਚੜ ਕੇ ਤਾਂ ਤੈਨੂੰ ਪਤਾ ਹੀ ਨਹੀਂ ਰਹਿੰਦਾ ਸੀ ਵੇ ਬਾਪੂ ਨਹੀਂ ਮਾਸਟਰ ਦੱਸੀ ਜਾਂਦਾ ਹੁੰਦਾ ਸੀ ਉਹ ਤੈਨੂੰ ਕੀ ਦੱਸਾਂ ਭਗਵਾਨੇ ਪਤਾ ਹੀ ਨਹੀਂ ਲੱਗਦਾ ਸੀ ਜਦੋਂ ਰੰਗਾਂ ਚ ਹੁੰਦੇ ਸੀ ਸਾਲੀਆਂ ਤਾੜੀਆਂ ਵੱਜਦੀਆਂ ਸੁਣਦੀਆਂ ਹੁੰਦੀਆਂ ਸੀ ਵੇ ਮਰਜਣਿਆ ਤੇਰੀਆਂ ਤਾੜੀਆਂ ਦੀ ਗੂੰਜੇ ਚੂਟੀਆਂ ਸੌਹਾਂ ਖਾਈ ਗਈਆਂ ਉਹ ਇਹ ਤਾਂ ਗੱਲ ਮੰਨ ਲੀਆਂ ਭਗਵਾਨ ਨੇ ਤਾਲੀਆਂ ਦੀ ਗੂੰਜ ਤੇਰੇ ਕੰਨਾਂ ਤੱਕ ਵੀ ਗਈ ਸੀ ਰੇਤਲ ਛੱਡਵੇ ਆਪਾਂ ਤਾਂ ਸੁਪਰੀਆਂ ਕੀ ਫਰੀ ਜਾਣੇ ਆ ਮੈਂ ਤਾਂ ਚਾਹ ਧਰਦੀਆਂ ਬਾਪੂ ਦੁੱਧ ਲੈ ਕੇ ਮੁੰਨ ਨਾਲ